ਬੜਾ ਅਸੀਂ ਸੁਣਦੇ ਹਾਂ ਕਿ ਅਮੀਰ ਅਮੀਰ ਹੋਈ ਜਾਂਦੇ ਆ, ਗਰੀਬ ਗਰੀਬ ਹੋਈ ਜਾਂਦੇ ਆ, ਔਰ ਅਸੀਂ ਭਾਂਡਾ ਭੰਨਦੇ ਹਾਂ ਸਰਕਾਰਾਂ ਸਰਕਾਰਾਂ 'ਤੇ ਭਾਂਡਾ ਨਹੀਂ ਭੰਨ ਸਕਦੇ ਅਸੀਂ। ਜਿਹੜੇ ਅਮੀਰ ਹੋਰ ਅਮੀਰ ਹੋਈ ਜਾਣ ਡਏ ਆ ਨਾ, ਉਹ ਉਹਨਾਂ ਦੇ ਮਾਈਂਡ ਸੈੱਟ ਕਰਕੇ ਅਮੀਰ ਹੋਈ ਜਾ ਰਹੇ ਆ, ਔਰ ਉਹਨਾਂ ਨੇ ਮਾਈਂਡ ਸੈੱਟ ਬਣਾਇਆ ਨਹੀਂ ਗਾ, ਉਹਨਾਂ ਦਾ ਕੁਦਰਤੀ ਬਣ ਗਿਆ। ਔਰ ਜਿਹੜੇ ਗਰੀਬ ਗਰੀਬ ਹੋਈ ਜਾਂਦੇ ਆ ਨਾ, ਉਹਨਾਂ ਦਾ ਵੀ ਮਾਈਂਡ ਸੈੱਟ ਉਹਨਾਂ ਨੇ ਨਹੀਂ ਬਣਾਇਆ, ਉਹ ਵੀ ਬਣ ਗਿਆ ਆਟੋਮੈਟਿਕਲੀ। ਤੁਸੀਂ ਵੇਖਿਆ ਹੋਊਗਾ ਆਮ ਜਿਹੜੇ ਗਰੀਬ ਘਰ ਦੇ ਬੱਚੇ ਨੇ ਨਾ, ਉਹਨਾਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਛਿੱਤਰ ਪੈਂਦੇ ਨੇ, ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਗਾਲਾਂ ਪੈਂਦੀਆਂ ਨੇ। ਪੰਜਾਂ ਪੰਜਾਂ, ਦਸਾਂ ਦਸਾਂ, ਪੰਦਰਾਂ ਪੰਦਰਾਂ ਰੁਪਈਆਂ ਪਿੱਛੇ ਹੀ ਉਹਨਾਂ ਨੂੰ ਬੜੀ ਸਟਰਗਲ ਕਰਨੀ ਪੈਂਦੀ, ਕੁੱਟ ਖਾਣੀ ਪੈਂਦੀ, ਮਾਂ ਪਿਓ ਕੋਲੋਂ ਗਾਲਾਂ ਖਾਣੀਆਂ ਪੈਂਦੀਆਂ ਨੇ। ਉਹਨਾਂ ਨੂੰ ਹਮੇਸ਼ਾ ਇਹ ਕਿਹਾ ਜਾਂਦਾ, ਜਿਹੜੇ ਸਾਡੇ ਵਰਗੇ ਗਰੀਬ ਲੋਕ ਨੇ, ਉਹਨਾਂ ਦੇ ਮਾਂ ਪਿਓ ਨੂੰ ਇਹੋ ਹੀ ਕਹਿੰਦੇ ਆ ਕਿ ਤੁਸੀਂ ਕੰਮ ਕਰ ਲਓ, ਇਹ ਮਿਹਨਤ ਕਰ ਲਓ, ਇਹ ਨਹੀਂ ਤੇ ਭੁੱਖੇ ਮਰੋਗੇ ਤੁਸੀਂ। ਆਮ ਤੌਰ 'ਤੇ ਸਾਡੇ ਜਿਹੜੇ ਮਾਪੇ ਆ ਨਾ, ਉਹ ਉਹ ਅਣਜਾਣੇ ਰੂਪ ਦੇ ਵਿੱਚ ਸਾਨੂੰ ਬਦ ਅਸੀਸਾਂ ਦੇਈ ਜਾਂਦੇ ਆ ਵੀ ਤੁਸੀਂ ਭੁੱਖੇ ਮਰੋਗੇ, ਤੁਹਾਡੇ ਤੁਸੀਂ ਕਾਹੇ ਜੋਗੇ ਨਹੀਂ, ਤੁਸੀਂ ਨਿਕੰਮੇ ਜੀ, ਓਏ ਤੁਸੀਂ ਕੁਛ ਕਰ, ਮਿਹਨਤ ਕਰੋ, ਸਖਤ ਮਿਹਨਤ ਕਰੋ, ਸ਼ਾਇਦ ਰੋਟੀ ਮਿਲ ਜੇ। ਮਾਈਂਡ ਸੈੱਟ ਛੋਟੇ ਹੁੰਦੇ ਤੋਂ ਹੀ ਸਾਡਾ ਐਸਾ ਬਣ ਗਿਆ, ਸਾਡੇ ਸਬ ਕੌਂਸ਼ੀਅਸ ਦੇ ਵਿੱਚ, ਅਚੇਤਨ ਮਨ ਦੇ ਵਿੱਚ ਐਸਾ ਗੰਦ ਪੈ ਗਿਆ ਜੀ ਕੁਦਰਤੀ ਤੌਰ 'ਤੇ ਕਿ ਉਹ ਸਾਰੀ ਉਮਰ ਸਾਡਾ ਪਿੱਛਾ ਨਹੀਂ ਛੱਡਦਾ, ਔਰ ਅਸੀਂ ਫਿਰ ਹੋਰ ਗਰੀਬ ਦੇ ਗਰੀਬ ਹੁੰਦੇ ਜਾਂਦੇ ਹਾਂ। ਮੈਂ ਵੇਖਿਆ ਆ ਸਾਡੇ ਬੰਦਿਆਂ ਨੇ, ਜਿਹੜੇ ਗਰੀਬ ਲੋਕ ਨੇ, ਬੜੀ ਮਿਹਨਤ ਕਰਦੇ, ਬੜੀ ਮਿਹਨਤ ਕਰਦੇ, ਪਰ ਔਖਾ ਹੁੰਦਾ ਜਾਂਦਾ, ਨਹੀਂ ਗੱਲ ਬਣਦੀ, ਨਹੀਂ ਤਰੱਕੀ ਕੀਤੀ ਜਾਂਦੀ। ਜੇ ਤਰੱਕੀ ਕਰਦੇ ਵੀ ਨੇ ਇੱਕ ਵਾਰੀ ਥੋੜ੍ਹੀ ਜਿਹੀ ਤਾਂ ਚਲੇ ਵੀ ਜਾਂਦੇ ਔਖੇ ਸੌਖੇ ਹੋ ਕੇ, ਐਂ ਧੜੰਮ ਕਰਕੇ ਡਿੱਗ ਪੈਂਦੇ ਮਾਈਂਡ। ਔਰ ਜਿਹੜੇ ਅਮੀਰ ਨੇ, ਤੁਸੀਂ ਉਹਨਾਂ ਦਾ ਵੇਖਿਆ ਹੋਊਗਾ ਕਿ ਅਮੀਰਾਂ ਦੇ ਬੱਚਿਆਂ ਨੂੰ ਕੋਈ ਫਿਕਰ ਵਾਲੀ ਗੱਲ ਹੀ ਨਹੀਂ ਹੁੰਦੀ ਜੀ। ਉਹਨਾਂ ਨੂੰ ਜੰਮਦਿਆਂ ਨੂੰ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ। ਉਹਦਾ ਉਹਨਾਂ ਦਾ ਮਾਈਂਡ ਸੈੱਟ ਹੀ ਇੱਦਾਂ ਦਾ ਹੁੰਦਾ ਕਿ ਜਿਹੜੀ ਅਸੀਂ ਚੀਜ਼ ਮੰਗਾਂਗੇ ਉਹ ਸਾਨੂੰ ਮਿਲ ਜੂਗੀ, ਸਾਡੇ ਕੋਲ ਖੁੱਲ੍ਹੇ ਪੈਸੇ ਆ। ਸ਼ੁਰੂ ਤੋਂ ਬਚਪਨ ਤੋਂ ਉਹਨਾਂ ਦੇ ਕੋਲ ਖੁੱਲ੍ਹੇ ਪੈਸੇ ਹੁੰਦੇ ਆ। ਉਹਨਾਂ ਦੇ ਮਾਈਂਡ ਸੈੱਟ ਦੇ ਵਿੱਚ ਐਸੀ ਐਸੀ ਗੱਲ ਗਹਿਰੀ ਭਰ ਜਾਂਦੀ ਆ ਕਿ ਉਹਨਾਂ ਦੇ ਕੋਲ ਹਮੇਸ਼ਾ ਹੀ ਖੁੱਲ੍ਹੇ ਪੈਸੇ ਰਹਿੰਦੇ ਨੇ। ਔਰ ਸਾਡੇ ਜਿਹੜੇ ਜਿਹੜੇ ਗਰੀਬ ਨੇ ਕਹਿ ਲਓ, ਜਿਹੜੇ ਲੋਅਰ ਮਿਡਲ ਕਲਾਸ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਛੋਟੇ ਹੁੰਦਿਆਂ ਹੀ ਐਸੀਆਂ ਗਹਿਰੀਆਂ ਗਰੀਬੀ ਦੀਆਂ ਭਾਵਨਾਵਾਂ ਭਰ ਜਾਂਦੀਆਂ ਨੇ। ਉਹਨਾਂ ਨੂੰ ਉਸ ਮਾਈਂਡ ਸੈੱਟ ਤੋਂ ਪਾਰ ਪਾਉਣ ਵਾਸਤੇ, ਉਸ ਮਾਈਂਡ ਸੈੱਟ ਤੋਂ ਬਾਹਰ ਨਿਕਲਣ ਵਾਸਤੇ ਸਾਰੀ ਉਮਰ ਲੱਗ ਜਾਂਦੀ। ਇਹੋ ਹੀ ਆ ਜੀ ਅਸਲੀ ਕਾਰਨ ਅਮੀਰਾਂ ਦੇ ਅਮੀਰ ਹੋਣ ਦਾ, ਗਰੀਬਾਂ ਦੇ ਗਰੀਬ ਹੋਣ ਦਾ। ਕੁਛ ਲੋਕ ਹੁੰਦੇ ਨੇ, ਸੌ ਚੋਂ ਵੀ ਨਹੀਂ, ਮੈਂ ਹਜ਼ਾਰਾਂ ਚੋਂ ਇੱਕ ਦੋ ਕਹੂੰਗਾ, ਜਿਹੜੇ ਉਸ ਮਾਈਂਡ ਸੈੱਟ ਤੋਂ ਪਾਰ ਪਾ ਕੇ ਆਪਣੀ ਮਿਹਨਤ ਦੇ ਨਾਲ, ਆਪਣੀ ਲਗਨ ਦੇ ਨਾਲ, ਆਪਣੀ ਹਿੰਮਤ ਦੇ ਨਾਲ ਤਾਂ ਚਲੇ ਜਾਂਦੇ ਆ, ਔਰ ਉਹ ਫਿਰ ਬਹੁਤ ਤਾਂ ਜਾਂਦੇ। ਜਿਹੜੇ ਅਮੀਰ ਬੱਚੇ ਨੇ, ਉਹਨਾਂ ਦੇ ਵਿੱਚ ਟੈਲੈਂਟ ਦੀ ਥੋੜ੍ਹੀ ਜਿਹੀ ਕਮੀ ਰਹਿ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਹਨੇਰੀਆਂ ਦਾ ਸਾਹਮਣਾ ਹੀ ਨਹੀਂ ਕਰਨਾ ਪਿਆ, ਉਹਨਾਂ ਨੂੰ ਕਦੀ ਤੰਗੀ ਆਈ ਨਹੀਂ ਮਾਇਆ ਦੀ। ਉਹ ਜਿਉਂ ਜੰਮੇ ਨੇ, ਉਹ ਵਧੀਆ ਵਧੀਆ ਕਰਦੇ ਹੀ ਗਏ ਨੇ। ਉਹ ਮਤਲਬ ਕੀ ਹੈ ਜੀ, ਉਹਨਾਂ ਕੋਲ ਖੁੱਲ੍ਹੇ ਪੈਸੇ ਰਹਿੰਦੇ ਆ ਹਮੇਸ਼ਾ, ਚੰਗੀਆਂ ਗੱਡੀਆਂ, ਬੁਲਟ ਮੋਟਰਸਾਈਕਲ, ਦੂਜੇ ਤੀਜੇ, ਐਵਰੀਥਿੰਗ ਉਹਨਾਂ ਦੇ ਕੋਲ ਹੁੰਦਾ। ਔਰ ਸਾਡੇ ਕੋਲ ਹਮੇਸ਼ਾ ਨਹੀਂ ਹੁੰਦਾ, ਔਰ ਸਾਡੇ ਮਨ ਵਿੱਚ ਐਂ ਭਰ ਜਾਂਦਾ ਇਹ ਚੀਜ਼ਾਂ ਲੈਣੀਆਂ ਕਿਤੇ ਸੌਖੀਆਂ ਨੇ। ਕੁਛ ਕਰਮਾਂ ਦੇ ਸਿਧਾਂਤ ਆ ਜਾਂਦੇ ਆ ਜੀ, ਕੁਛ ਅਸੀਂ ਕਹਿੰਦੇ ਕਿਸਮਤ ਦਾ ਸਿਧਾਂਤ। ਇਹ ਸਾਰੀਆਂ ਚੀਜ਼ਾਂ ਸਾਡੇ ਮਾਈਂਡ ਦੇ ਵਿੱਚ ਭਰ ਦਿੱਤੀਆਂ ਜਾਂਦੀਆਂ ਨੇ ਕਿ ਤੁਹਾਡੀ ਕਿਸਮਤ ਦੇ ਵਿੱਚ ਆਹ ਹੈ ਨਹੀਂ, ਤੁਹਾਡੇ ਕਰਮਾਂ ਦੇ ਵਿੱਚ ਆਹ ਹੈ ਨਹੀਂ।
ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਬਦਲ ਸਕਦੇ ਹਾਂ ਔਰ ਬਦਲਣਾ ਬਹੁਤ ਸੌਖਾ। ਉਹਦੇ ਵਾਸਤੇ ਥੋੜ੍ਹੀ ਜਿਹੀ ਯਤਨ ਦੀ ਲੋੜ ਆ, ਹਿੰਮਤ ਦੀ ਲੋੜ ਆ। ਮਿਹਨਤ ਤਾਂ ਆਪਾਂ ਕਰਨੀ ਕਰਨੀ ਆ, ਮਿਹਨਤ ਤੋਂ ਮੈਂ ਕੋਈ ਮੁਨਕਰ ਨਹੀਂ ਹੁੰਦਾ, ਮਿਹਨਤ ਕਰਨੀ ਜ਼ਰੂਰੀ ਆ, ਮਿਹਨਤ ਤੋਂ ਬਗੈਰ ਕੁਛ ਨਹੀਂ ਹੁੰਦਾ। ਜਿੰਨੇ ਸਫਲ ਲੋਕ ਨੇ ਜੀ, ਉਹ ਮੈਨੀਫੈਸਟ ਵੀ ਕਰਦੇ ਨੇ। ਮੈਨੀਫੈਸਟ ਵੀ ਕਰਨੀ ਆ ਆਪਾਂ, ਮਿਹਨਤ ਵੀ ਕਰਨੀ ਆ ਔਰ ਪਰਮਾਤਮਾ ਦੇ ਅੱਗੇ ਅਰਦਾਸ ਵੀ ਕਰਨੀ। ਜੋ ਵੀ ਹੋ ਸਕਦਾ ਹੈ ਨਾ, ਜੋ ਵੀ ਅਸੀਂ ਕਰ ਸਕਦੇ ਹਾਂ ਆਪਣੇ ਮਾਈਂਡ ਸੈਟ ਨੂੰ ਬਦਲਣ ਵਾਸਤੇ, ਆਪਣੀ ਹਾਲਤ ਨੂੰ ਬਦਲਣ ਵਾਸਤੇ, ਉਹ ਕਰਨਾ ਸਾਡੇ ਲਈ ਜ਼ਰੂਰੀ। ਹੁਣ ਗੱਲਾਂ ਬਹੁਤ ਹੋ ਗਈਆਂ ਜੀ, ਗੱਲਾਂ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ, ਮੈਂ ਟੂ the point ਗੱਲ ਕਰਦਾ ਜੀ। ਇਸ ਅਸੀਂ ਮਾਈਂਡ ਸੈਟ ਨੂੰ ਬਦਲ ਸਕਦੇ ਹਾਂ meditation ਦੇ ਥਰੂ, ਐਫਰਮੇਸ਼ਨਸ ਦੇ ਥਰੂ ਔਰ ਹੋਰ ਵੀ ਬਹੁਤ ਸਾਰੇ ਰਸਤੇ ਨੇ, ਉਹ ਮੈਂ ਇੱਕ ਇੱਕ ਕਰਕੇ ਤੁਹਾਨੂੰ ਦੱਸਦਾ ਜਾਊਂਗਾ। ਅੱਜ ਮੈਂ ਤੁਹਾਨੂੰ ਇਹ ਦੱਸੂੰਗਾ ਕਿ ਕਿਵੇਂ ਅਸੀਂ ਆਪਣੇ ਮਾਈਂਡ ਸੈਟ ਨੂੰ ਚੇਂਜ ਕਰ ਸਕਦੇ ਹਾਂ। ਉਹਦੇ ਵਾਸਤੇ ਤੁਹਾਨੂੰ ਕੌਂਸ਼ੀਅਸ ਰਹਿਣਾ ਪਊਗਾ। ਕੌਂਸ਼ੀਅਸ ਇਹ ਰਹਿਣਾ ਪਊਗਾ ਕਿ ਤੁਹਾਡੇ ਦਿਮਾਗ ਦੇ ਵਿੱਚ ਕਿੱਦਾਂ ਦੇ ਵਿਚਾਰ ਚੱਲਦੇ ਆ, ਉਹਨਾਂ ਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਜਾਗਰਤ ਰਹਿਣਾ ਪਊਗਾ। ਜੇ ਤੇ ਅੱਠੇ ਵਾਰ ਐਂ ਲੱਗਣ ਡਿਆ ਕਿ ਯਾਰ ਉਹ ਫਲਾਣੇ ਦੇ ਪੈਸੇ ਦੇਣ ਵਾਲੇ ਨੇ, ਮੇਰੀ ਜਿਹੜੀ ਆਮਦਨ ਆ ਥੋੜ੍ਹੀ ਆ, ਕਰਜ਼ਾ ਮੇਰੇ ਸਿਰ ਦੇ ਉੱਤੇ ਆ, ਬਿੱਲ ਬੜੇ ਨੇ, ਸੌਦੇ ਲਿਆਉਣ ਵਾਲੇ ਨੇ, ਦੁੱਧ ਦੇ ਪੈਸੇ ਦੇਣ ਵਾਲੇ ਨੇ, ਬਿਮਾਰੀ ਦੇ ਪੈਸੇ ਲੱਗ ਜਾਂਦੇ ਨੇ, ਪੈਸੇ ਦੀ ਕਮੀ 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 ਜਦੋਂ ਅੱਠੇ ਪਹਿਰ ਦਿਮਾਗ ਦੇ ਵਿੱਚ ਘੁੰਮਦੀ ਰਹਿਣੀ ਆ ਤੇ ਕਮੀ ਹੀ ਹੁੰਦੀ ਰਹਿਣੀ ਆ। ਤੁਸੀਂ ਸਿਰਫ ਇਸ ਵੱਲੋਂ ਕੌਂਸ਼ੀਅਸ ਰਹਿਣਾ ਕਿ ਜਦੋਂ ਵੀ ਦਿਮਾਗ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਆਉਂਦੀ ਹੈ ਕਿ ਪੈਸੇ ਦੀ ਕਮੀ ਆ, ਮੇਰੇ ਕੋਲ ਕਮੀ ਘੱਟ ਆ, ਤੁਸੀਂ ਆਪਣੇ ਆਪ ਨੂੰ ਚਾਹੇ ਮੂੰਹ ਦੇ ਵਿੱਚ ਚਾਹੇ ਥੋੜ੍ਹਾ ਉੱਚੀ ਬੋਲ ਕੇ ਕਹੋ ਕਿ ਹਾਂ, ਮੇਰੇ ਕੋਲ ਬਹੁਤ ਪੈਸੇ ਨੇ। ਉਹਦੇ ਵਾਸਤੇ ਧੰਨਵਾਦ ਦਾ ਇੱਕ ਪ੍ਰਯੋਗ ਕਰ ਸਕਦੇ ਹਾਂ ਅਸੀਂ ਕਿ ਧੰਨਵਾਦ ਮੈਨੂੰ ਖੁੱਲ੍ਹਾ ਪੈਸਾ ਦੇਣ ਵਾਸਤੇ। ਤੁਸੀਂ ਬਾਰ-ਬਾਰ ਆਪਣੇ ਮਨ ਦੇ ਵਿੱਚ ਜਦੋਂ ਲੱਗੇ ਕਿ ਤੁਹਾਡੇ ਮਨ ਦੇ ਵਿੱਚ ਆ ਰਿਹਾ ਕਿ ਤੰਗੀ ਆ, ਗਰੀਬੀ ਆ, ਪੈਸੇ ਦੀ ਕਮੀ ਹੈ, ਉਦੋਂ ਤੁਸੀਂ ਇਹੀ ਗੱਲ ਰਿਪੀਟ ਕਰਨੀ ਹੈ ਕਿ ਧੰਨਵਾਦ ਪਰਮਾਤਮਾ ਦਾ ਮੈਨੂੰ ਖੁੱਲ੍ਹਾ ਪੈਸਾ ਦੇਣ ਵਾਸਤੇ। ਤੁਹਾਡੇ ਮਨ ਦੇ ਵਿੱਚ ਹਮੇਸ਼ਾ ਜੇਕਰ ਵਿਚਾਰ ਚੱਲਦੇ ਨੇ ਕਿ ਪੈਸੇ ਦੀ ਕਮੀ ਆ, ਖਰਚੇ ਬੜੇ ਨੇ, ਆਮਦਨ ਘੱਟ ਆ, ਇੱਦਾਂ ਦੇ ਵਿਚਾਰ ਘੁੰਮਦੇ ਰਹਿੰਦੇ ਆ, ਤਾਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਹਨਤ ਕਰ ਲਓ, ਤੁਹਾਡੇ ਕੋਲ ਪੈਸੇ ਖੁੱਲ੍ਹੇ ਨਹੀਂ ਆਉਣੇ। ਤੁਸੀਂ ਇੱਕ ਚੂਹਿਆਂ ਵਾਲੀ ਦੌੜ ਦੇ ਵਿੱਚ ਫਸ ਗਏ ਜੇ ਔਰ ਉਹਦੇ 'ਚੋਂ ਤੁਸੀਂ ਨਿਕਲ ਨਹੀਂ ਸਕਦੇ, ਐਸੇ ਜਾਲ ਦੇ ਵਿੱਚ ਫਸ ਗਏ ਜੇ ਤੁਸੀਂ। ਪੈਸੇ ਘਟਣੇ ਤਾਂ ਤੁਹਾਡੇ ਮਾਈਂਡ ਦੇ ਵਿੱਚ ਪੈਸੇ ਦੀ ਕਮੀ ਦੇ ਵਿਚਾਰ ਹਮੇਸ਼ਾ ਚੱਲਦੇ ਰਹਿੰਦੇ ਤਾਂ ਪੈਸੇ ਘਟਣੇ। ਜੇ ਤੁਹਾਡੀ ਸਿਹਤ ਸਹੀ ਨਹੀਂ, ਤੁਹਾਡੇ ਮਨ ਦੇ ਵਿੱਚ ਚੌਵੀ ਘੰਟੇ ਇਹੋ ਹੀ ਵਿਚਾਰ ਚੱਲਦੇ ਰਹਿੰਦੇ ਕਿ ਮੈਂ ਬਿਮਾਰ ਆ, ਮੈਂ ਕਮਜ਼ੋਰ ਆ, ਮੇਰੀ ਇਮਿਊਨਿਟੀ ਡਾਊਨ ਹੈ, ਇਹ ਵਿਚਾਰ ਚੱਲਦੇ ਰਹਿੰਦੇ ਨੇ। ਜੇਕਰ ਤੁਹਾਡੇ ਸੰਬੰਧ ਖਰਾਬ ਨੇ, ਤੁਹਾਡੇ ਘਰ 'ਚ ਕਲੇਸ਼ ਰਹਿੰਦਾ, ਤੁਹਾਡੀ ਲੜਾਈ ਚੱਲਦੀ ਰਹਿੰਦੀ ਹੈ ਬਾਹਰ ਵੀ ਘਰ ਵੀ, ਇਹਦਾ ਮਤਲਬ ਇਹ ਹੈ ਕਿ ਤੁਹਾਡੇ ਮਨ ਦੇ ਵਿੱਚ ਵਿਚਾਰ ਚੱਲਦੇ ਐਸੇ ਕਿ ਦੁਨੀਆ ਬੜੀ ਖਰਾਬ ਹੈ, ਰਿਸ਼ਤੇਦਾਰ ਬੜੇ ਖਰਾਬ ਨੇ, ਮੇਰੇ ਘਰ ਦੇ ਵੀ ਮੈਨੂੰ ਨਹੀਂ ਪੁੱਛਦੇ, ਦੁਨੀਆ ਮਤਲਬ ਦੀ ਆ, ਦੁਨੀਆ ਪੈਸੇ ਦੀ ਆ। ਇਹ ਗੱਲਾਂ ਦੇ ਵਿਚਾਰ ਜਦੋਂ ਤੁਹਾਡੇ ਨਾਲ ਚੱਲਦੇ ਰਹਿੰਦੇ ਆ ਤਾਂ ਫਿਰ ਕੀ ਹੈ ਜੀ, ਦੁਨੀਆ ਤੁਹਾਡੇ ਵਾਸਤੇ ਮਤਲਬ ਦੀ ਹੋ ਜਾਂਦੀ ਆ, ਦੁਨੀਆ ਤੁਹਾਡੇ ਵਾਸਤੇ ਪੈਸੇ ਦੀ ਯਾਰ ਹੋ ਜਾਂਦੀ ਆ। ਜੇਕਰ ਤੁਸੀਂ ਕਦੀ ਸਿਨੇਮੇ 'ਚ ਗਏ ਜੇ, ਤੁਹਾਨੂੰ ਪਤਾ ਹੋਊਗਾ ਕਿ ਪਿੱਛੇ ਪ੍ਰੋਜੈਕਟਰ ਲੱਗਾ ਹੁੰਦਾ, ਅਗਲੇ ਬੰਨੇ ਪਰਦਾ ਹੁੰਦਾ। ਜੋ ਪ੍ਰੋਜੈਕਟਰ ਦੇ ਵਿੱਚ ਚੀਜ਼ ਚੱਲਦੀ ਆ ਉਹ ਪਰਦੇ ਦੇ ਉੱਤੇ ਆਉਂਦੀ ਆ। ਦਿਮਾਗ ਸਾਡਾ ਪ੍ਰੋਜੈਕਟਰ ਹੈ ਜੀ, ਅੱਗੇ ਜੋ ਸਾਡਾ ਸੰਸਾਰ ਹੈ ਉਹ ਪਰਦਾ ਆ। ਮਤਲਬ ਕੀ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੀ ਕਮੀ ਦੇ ਵਿਚਾਰ ਜਿਹੜੇ ਆ ਉਹ ਤੁਹਾਡੇ ਪ੍ਰੋਜੈਕਟਰ ਤੁਹਾਡੇ ਮਨ ਦੇ ਵਿੱਚ ਚੱਲ ਰਹੇ, ਪੈਸੇ ਦੀ ਕਮੀ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਜਾਊਗੀ, ਤੰਗੀਆਂ, ਤੁਰਸ਼ੀਆਂ, ਤਕਲੀਫਾਂ, ਦੁੱਖ, ਕਰਜ਼ੇ ਉਹ ਸਾਹਮਣੇ ਤੁਹਾਡੇ ਆਈ ਜਾਣਗੇ। ਜੇ ਤੁਹਾਡੇ ਮਾਈਂਡ ਦੇ ਵਿੱਚ ਕਮਜ਼ੋਰੀ ਦੇ, ਬਿਮਾਰੀ ਦੇ, ਪਰੇਸ਼ਾਨੀ ਦੇ ਵਿਚਾਰ ਚੱਲਦੇ ਆ, ਤਾਂ ਤੁਹਾਡੇ ਪਰਦਾ ਜਿਹੜਾ ਹੈ ਨਾ ਤੁਹਾਡੀ ਜ਼ਿੰਦਗੀ ਦਾ, ਉਹਦੇ ਸਾਹਮਣੇ ਤੁਹਾਡੀਆਂ ਇਹ ਸਾਰੀਆਂ ਚੀਜ਼ਾਂ ਆ ਜਾਣਗੀਆਂ। ਤੁਹਾਡੇ ਮਾਈਂਡ ਦੇ ਵਿੱਚ, ਯਾਨੀ ਕਿ ਤੁਹਾਡੇ ਪ੍ਰੋਜੈਕਟਰ ਵਿੱਚ ਜੇਕਰ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਕਿ ਲੋਕੀ ਮਤਲਬੀ ਨੇ, ਲੋਕੀ ਪੈਸੇ ਦੇ ਪੁੱਤ ਨੇ, ਲੋਕੀ ਜਿਹੜੇ ਆ ਜੀ ਉਹ ਸਮਝਦੇ ਕੱਖ ਨਹੀਂ, ਆਪਣਿਆਂ ਤੋਂ ਬਚੋ, ਇਹ ਜਿਹੜੀਆਂ ਨੈਗੇਟਿਵ ਚੀਜ਼ਾਂ ਜੇ ਚੱਲਦੀਆਂ ਰਹਿੰਦੀਆਂ, ਕੋਈ ਤੁਹਾਡਾ ਰਿਸ਼ਤੇਦਾਰ, ਤੁਹਾਡਾ ਘਰ ਦਾ, ਤੁਹਾਡਾ ਆਂਢੀ ਗੁਆਂਢੀ ਕੋਈ ਤੁਹਾਡੇ ਨਾਲ ਚੱਜ ਦੀ ਗੱਲ ਨਹੀਂ ਕਰੂਗਾ, ਸਾਰੇ ਹੀ ਤੁਹਾਡੇ ਨਾਲ ਮਾੜਾ ਵਿਵਹਾਰ ਕਰਨਗੇ। ਜਿੱਦਾਂ ਦਾ ਸਾਡੇ ਪ੍ਰੋਜੈਕਟਰ ਦੇ ਵਿੱਚ ਹੀ ਚੱਲਦੀ ਹੈ ਨਾ, ਉਹੀ ਚੀਜ਼ ਸਾਹਮਣੇ ਪਰਦੇ 'ਤੇ ਆ ਜਾਂਦੀ। ਹੁਣ ਤੁਸੀਂ ਇਹ ਦੇਖ ਲਓ ਕਿ ਜੇ ਕਮੀ ਦੇ ਵਿਚਾਰ ਹੈ ਤੁਹਾਡੇ ਪ੍ਰੋਜੈਕਟਰ ਦੇ ਵਿੱਚ ਤਾਂ ਤੁਸੀਂ ਗਰੀਬ ਰਹੋਗੇ, ਜੇ ਬਿਮਾਰੀ ਦੇ ਵਿਚਾਰ ਨੇ ਤੁਹਾਡੇ ਪ੍ਰੋਜੈਕਟਰ ਦੇ ਵਿੱਚ ਤਾਂ ਤੁਸੀਂ ਬਿਮਾਰ ਰਹੋਗੇ, ਤੁਹਾਡੀ ਜ਼ਿੰਦਗੀ ਦੇ ਪਰਦੇ ਦੇ ਉੱਤੇ ਹਮੇਸ਼ਾ ਬਿਮਾਰੀਆਂ ਤੁਰੀਆਂ ਫਿਰਦੀਆਂ ਰਹਿਣਗੀਆਂ, ਤੁਸੀਂ ਡਾਕਟਰਾਂ ਨੂੰ ਹੀ ਪੈਸੇ ਦਿੰਦੇ ਰਹੋਗੇ। ਔਰ ਜੇਕਰ ਤੁਹਾਡੇ ਪ੍ਰੋਜੈਕਟਰ ਯਾਨੀ ਕਿ ਤੁਹਾਡੇ ਦਿਮਾਗ ਦੇ ਵਿੱਚ ਵੈਰ ਦੇ, ਵਿਰੋਧ ਦੇ, ਈਰਖਾ ਦੇ, ਪਰੇਸ਼ਾਨੀ ਦੇ, ਸਾੜੇ ਦੇ ਵਿਚਾਰ ਰਹਿੰਦੇ ਦੁਨੀਆ ਦੇ ਪ੍ਰਤੀ, ਤਾਂ ਦੁਨੀਆ ਵੀ ਤੁਹਾਡੇ ਨਾਲ ਉੱਦਾਂ ਦਾ ਹੀ ਵਿਵਹਾਰ ਕਰੂਗੀ। ਜੋ ਤੁਸੀਂ ਚਾਹੋਗੇ ਉੱਦਾਂ ਦਾ ਹੀ ਅੱਗੇ ਤੁਹਾਡੇ ਆਉਣਾ ਸ਼ੁਰੂ ਹੋ ਜਾਊਗਾ ਜੀ। ਮਤਲਬ ਕੀ ਆ, ਜੇਕਰ ਤੁਸੀਂ ਆਪਣੇ ਮਾਈਂਡ ਨੂੰ ਬਿਲਕੁਲ ਚੇਂਜ ਕਰ ਸਕਦੇ ਆ, ਜੇਕਰ ਤੁਸੀਂ ਚਾਹੋ, ਤੁਸੀਂ ਆਪਣੇ ਪ੍ਰੋਜੈਕਟਰ ਨੂੰ ਬਦਲ ਦਿਓ, ਤੁਹਾਡੀ ਜ਼ਿੰਦਗੀ ਦਾ ਜਿਹੜਾ ਪਰਦਾ ਆ ਉਹ ਚੇਂਜ ਹੋ ਜਾਊਗਾ ਜੀ। ਤਾਂ ਮੈਂ ਅਰਦਾਸ ਕਰਦਾ ਪਰਮਾਤਮਾ ਦੇ ਅੱਗੇ ਕਿ ਸਾਰੇ ਜਿਹੜੇ ਜਿਹੜੇ ਤੁਸੀਂ ਦੇਖ ਰਹੇ ਜੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਇਹ ਸੋਝੀ ਬਖਸ਼ੇ ਤਾਂ ਕਿ ਤੁਸੀਂ ਆਪਣਾ ਪ੍ਰੋਜੈਕਟਰ ਚੇਂਜ ਕਰ ਸਕੋ। ਮੈਂ ਇਹ ਨਹੀਂ ਕਹਿੰਦਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਾ, ਤੰਦਰੁਸਤੀ ਆ ਜੇ, ਪ੍ਰੇਮ ਆ ਜੇ, ਦਇਆ ਆ ਜੇ, ਮੈਂ ਇਹ ਨਹੀਂ ਕਹਿੰਦਾ। ਮੈਂ ਕਹਿੰਦਾ ਕਿ ਤੁਹਾਡਾ ਤੁਹਾਡੇ ਮਨ ਦੇ ਵਿੱਚ ਤੰਦਰੁਸਤੀ ਦੇ ਵਿਚਾਰ ਆਉਣ, ਤੁਹਾਡੇ ਮਨ ਦੇ ਵਿੱਚ ਅਮੀਰੀ ਦੇ ਵਿਚਾਰ ਆਉਣ, ਤੁਹਾਡੇ ਮਨ ਦੇ ਵਿੱਚ ਆਸ-ਪਾਸ ਦੇ ਲੋਕਾਂ ਪ੍ਰਤੀ, ਜੀਵਾਂ ਪ੍ਰਤੀ ਪ੍ਰੇਮ ਦੇ ਵਿਚਾਰ ਆਉਣ ਔਰ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਚੇਂਜ।